ਹਾਂਜੀ ਮਾਲਕੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਮਿੱਤਰ ਪਿਆਰਿਆਂ ਨੂੰ। ਨਿੱਘਾ ਸਵਾਗਤ ਤੁਹਾਡਾ ਸਰਪੰਚ ਅਤੇ ਸਪੋਰਟਸ ਵਿੱਚ। ਜਿਨ੍ਹਾਂ ਨੂੰ ਨਹੀਂ ਪਤਾ, ਦੱਸ ਦਵਾਂ, ਸਪੋਰਟਸ ਦੀ ਗੱਲਾਂ ਇੱਥੇ ਹੋਣਗੀਆਂ ਤੇ ਸਰਪੰਚ ਤੁਹਾਡਾ ਪਿਆਰ ਹੈ। ਤੁਸੀਂ ਭਾਵੇਂ ਸ਼੍ਰੇਯਸ ਅਈਅਰ ਨੂੰ ਸਰਪੰਚ ਦਾ ਨਾਮ ਦੇ ਦਿਓ, ਸ਼ਿਖਰ ਧਵਨ ਨੂੰ ਕਹਿ ਲਓ, ਹਾਕੀ ਟੀਮ ਦੇ ਕੈਪਟਨ ਹਰਮਨਪ੍ਰੀਤ ਨੂੰ ਕੋਈ ਸਰਪੰਚ ਕਹਿ ਲਵੇ, ਜਿਹਨੇ ਵੀ ਕਿਹਾ ਹੋਵੇ, ਪਰ ਅਸਲ ਮਾਇਨੇ ਵਿੱਚ ਪਿਆਰ ਤੁਹਾਡਾ ਸਰਪੰਚ ਹੈ। ਜਿਹਨੂੰ ਪਿਆਰ ਮਿਲਦਾ ਹੈ, ਉਹਨੂੰ ਸਰਪੰਚੀ ਮਿਲ ਜਾਂਦੀ ਹੈ। ਇਸ ਵਾਸਤੇ ਸਪੋਰਟਸ ਦੀ ਗੱਲ ਮੈਂ ਕਰੂੰਗਾ, ਸਰਪੰਚੀ ਹੈ ਤੁਹਾਡਾ ਪਿਆਰ। ਰਲ ਮਿਲ ਕੇ ਗੱਲਾਂ ਕਰਦੇ ਹਾਂ। ਗੱਲਾਂ ਕਰਨੀਆਂ ਪੰਜ। ਅੱਜ ਦਾ ਮੈਨਿਊ ਕੀ ਹੈ? ਜਦ ਆਪਾਂ ਰੈਸਟੋਰੈਂਟ ਜਾਂਦੇ ਹਾਂ, ਮੈਨਿਊ ਮੰਗਦੇ ਆ ਨਾ, ਅੱਜ ਦੇ ਮੈਨਿਊ ਵਿੱਚ ਪੰਜ ਗੱਲਾਂ ਹੈ। ਪਹਿਲੀ ਗੱਲ ਆਉਂਦੀ ਹੈ ਜੀ ਸੱਟਾਂ ਦੀ। ਬਾਹਲੇ ਆਪਣੇ ਵੀਰ ਫੱਟੜ ਜੇ ਹੋ ਰਹੇ ਹੈ ਉੱਥੇ ਇੰਗਲੈਂਡ ਦੇ ਵਿੱਚ, ਉਹਦੀ ਗੱਲ ਕਰੂੰਗਾ। ਨੰਬਰ 2, ਜਿੱਥੇ ਅਗਲਾ ਮੈਚ ਹੋਣਾ ਹੈ ਓਲਡ ਟਰੈਫਰਡ, ਉਹ ਕਿਹੜਾ ਕਿਹੜਾ ਵੀਰ ਮੇਰਾ ਜਾਂ ਭੈਣ ਸਾਡੀ ਫੁੱਟਬਾਲ ਫਾਲੋ ਕਰਦੀ ਹੈ? ਓਲਡ ਟਰੈਫਰਡ ਦਾ ਇੱਕ ਮੈਦਾਨ ਵੀ ਸੀ, ਉੱਥੇ ਵੀ ਆਪਣੀ ਟੀਮ ਗਈ ਹੈ, ਮਾੜੀ ਜਿਹੀ ਗੱਲ ਉਹਦੀ ਕਰੂੰਗਾ। ਨੰਬਰ 3, ਝੋਟਾ ਆਪਣਾ ਪੰਜਾਬ ਦਾ ਮਿਚਲ ਓਵਨ ਵੀ ਗਾਹ ਪਾਈ ਜਾਂਦਾ ਹੈ, ਕਿੱਥੇ ਕਿਵੇਂ, ਉਹਦੀ ਗੱਲ ਕਰੂੰਗਾ। ਨੰਬਰ 4, ਇਹ ਨੰਬਰ 4 ਐਵੇਂ ਮੰਨ ਲਓ, ਇੰਗਲੈਂਡ ਕਰੇਗਾ WTC world test championship ਦੇ ਹੋਰ ਬਹੁਤ ਸਾਰੇ ਫਾਈਨਲ ਦੀ ਮੇਜ਼ਬਾਨੀ। ਤੇ ਨੰਬਰ 5 ਗੱਲ ਕਰੂੰਗਾ, ਇੰਡੀਆ ਪਾਕਿਸਤਾਨ ਦਾ ਇੱਕ ਮੈਚ ਕ੍ਰਿਕਟ ਦਾ ਹੁੰਦੇ ਹੁੰਦੇ ਰਹਿ ਗਿਆ। ਆਜੋ ਫਿਰ ਖੁੱਲ੍ਹ ਕੇ ਗੱਲਾਂ ਕਰਦੇ ਹਾਂ। ਪਹਿਲੀ ਵਾਲੀ ਗੱਲ ਜਿਹੜੀ ਹੈ ਆਪਣੇ ਵੀਰਾਂ ਦੀ, ਜਿਹੜੀ ਆਪਣੀ ਟੀਮ ਇੰਗਲੈਂਡ ਖੇਡਣ ਰਹੀ ਜੇ, ਬੜੇ ਖਿਡਾਰੀ ਫੱਟੜ ਹੋ ਰਹੇ ਹੈ। ਚੌਥੇ ਮੈਚ ਵਿੱਚ 50-50 ਸੀ ਕਿ ਜਸਪ੍ਰੀਤ ਬੁਮਰਾਹ ਖੇਡਣਗੇ ਜਾਂ ਪੰਜਵੇਂ ਵਿੱਚ ਖੇਡਣਗੇ, ਕਿਉਂਕਿ ਦੋ ਮੈਚ ਖੇਡ ਚੁੱਕੇ ਹੈ, ਇੱਕ ਹੋਰ ਖੇਡਣਾ ਹੈ, ਜਾਂ ਚੌਥਾ ਹੋਊਗਾ ਜਾਂ ਪੰਜਵਾਂ। ਜੇ ਚੌਥੇ ਵਿੱਚ ਨਹੀਂ ਖੇਡਣਾ ਸੀ ਤੇ ਅਰਸ਼ਦੀਪ ਦੀ ਪਰਚੀ ਇੱਕਦਮ ਪੱਕੀ ਸੀ। ਪਰ ਹੁਣ ਸਾਡੇ ਅਰਸ਼ਦੀਪ ਦਾ ਜਿਹੜਾ ਖੱਬਾ ਅੰਗੂਠਾ ਹੈ, ਹੁਣ ਬਾਲ ਵੀ ਤਾਂ ਵੀਰ ਸਾਡਾ ਖੱਬੇ ਹੱਥ ਨਾਲ ਹੀ ਪਾਉਂਦਾ ਹੈ, ਖੱਬੇ ਅੰਗੂਠੇ ਵਿੱਚ ਵੱਜ ਗਈ ਜੇ ਸੱਟ, ਨੈਟ ਪ੍ਰੈਕਟਿਸ ਕਰਨ ਡਏ ਸੀ ਤੇ ਔਖਾ ਹੀ ਹੈ ਕੰਮ ਸਾਡੇ ਵੀਰੇ ਅਰਸ਼ਦੀਪ ਦਾ ਹੁਣ ਚੌਥੇ ਮੈਚ ਵਿੱਚ ਆਣਾ। ਜਦੋਂ ਫਿੱਟ ਸੀ ਤਾਂ ਟੀਮ ਵਿੱਚ ਨਹੀਂ ਪਾਇਆ, ਜਦੋਂ ਜਗ੍ਹਾ ਬਣਦੀ ਦਿਖ ਰਹੀ ਸੀ ਉਦੋਂ ਵੱਜ ਗਈ ਸੱਟ। ਸਭ ਹੈ ਰੱਬ ਦਾ ਭਾਣਾ। ਉਸ ਤੋਂ ਬਾਅਦ ਨੀਤੀਸ਼ ਕੁਮਾਰ ਰੈੱਡੀ ਪਹਿਲਾ ਮੈਚ ਨਹੀਂ ਖੇਡੇ ਸੀ, ਦੂਜਾ ਤੀਜਾ ਖੇਡੇ ਸੀ ਤੇ ਉਹ ਦੋ ਵਿਕਟਾਂ ਇਕੱਠੀਆਂ ਲਈਆਂ ਸੀ, ਕੁਝ ਰਨ ਵੀ ਠੀਕ ਠਾਕ ਜੇ ਨੀਤੀਸ਼ ਕੁਮਾਰ ਨੇ ਬਣਾਏ ਸੀ। ਉਹਨਾਂ ਦਾ ਖੱਬਾ ਗੋਡਾ ਫੱਟੜ ਹੋ ਗਿਆ ਜੇ। ਕਿਵੇਂ? ਜਿਮ ਚੱਲੇ ਸੀ ਜੀ। ਅਰਸ਼ਦੀਪ ਤਾਂ ਇਕੱਲੇ ਚੌਥੇ ਟੈਸਟ ਤੋਂ ਬਾਹਰ ਦੱਸੇ ਜਾ ਰਹੇ ਆ ਹੱਲੇ ਤੱਕ, ਨੀਤੀਸ਼ ਕੁਮਾਰ ਪੂਰੇ ਇੰਗਲੈਂਡ ਟੂਰ ਤੋਂ ਬਾਹਰ ਹੋ ਗਏ ਜੀ। ਬੋਰੀਆ ਬਿਸਤਰਾ ਚੱਕ ਕੇ ਇੰਡੀਆ ਆਣ ਡਏ ਜੇ। ਜਿਮ ਜਾ ਕੇ ਖੱਬਾ ਆਪਣਾ ਗੋਡਾ ਤੁਸੀਂ ਫੱਟੜ ਕਰਵਾ ਲਿਆ। ਮੈਂ ਵੀ ਜਿਮ ਦੀ ਮੈਂਬਰਸ਼ਿਪ ਨਾ ਕੈਂਸਲ ਹੀ ਕਰ ਦਿੰਨਾ, ਅੱਜ ਤੋਂ ਜਿਮ ਬੰਦ ਹੈ ਜੀ। ਮਤਲਬ ਜਿਹੜਾ ਮੈਂ ਕੱਲ੍ਹ ਤੋਂ ਸ਼ੁਰੂ ਕਰਨਾ ਸੀ, ਉਹ ਮੈਂ ਅੱਜ ਤੋਂ ਹੀ ਬੰਦ ਕਰ ਰਿਹਾ। ਆਕਾਸ਼ਦੀਪ ਸਿੰਘ ਪਿਛਲੇ ਮੈਚ ਵਿੱਚ ਕੁਝ ਖਾਸ ਨਹੀਂ ਕੀਤਾ ਸੀ, ਉਸ ਤੋਂ ਪਹਿਲੇ ਦਸਾ ਮਾਰਿਆ ਸੀ। ਉਹਨਾਂ ਦਾ ਵੀ ਕੰਮ ਔਖਾ ਲੱਗਦਾ, ਉਹ ਵੀ ਮਾੜੀ ਜਿਹੀ ਸੱਟ ਵੱਜੀ ਹੋਈ ਹੈ, ਉਹਨਾਂ ਦਾ ਵੀ ਹੱਲੇ ਪਤਾ ਨਹੀਂ ਹੈਗਾ ਕਿ ਚੌਥਾ ਟੈਸਟ ਮੈਚ ਓਲਡ ਟਰੈਫਰਡ ਵਿੱਚ ਖੇਡਣਗੇ ਜਾਂ ਨਹੀਂ ਖੇਡਣਗੇ। ਤੇ ਰਿਸ਼ਭ ਪੰਤ ਪਿਛਲੇ ਮੈਚ ਵਿੱਚ ਹੀ ਸੱਟ ਵੱਜੀ ਸੀ ਉਹਨਾਂ ਦੀ ਉਂਗਲ ਵਿੱਚ, ਹਾਲਾਂਕਿ ਉਹ ਓਲਡ ਟਰੈਫਰਡ ਗਏ ਸੀ, ਪਰ ਉਹਨਾਂ ਦੀ ਥਾਂ ਤੇ ਕੀਪਿੰਗ ਕਰਨ ਆਏ ਸੀ ਧਰੁਵ ਜੁਰੈਲ। ਹੁਣ ਜੇ ਉਂਗਲ ਤੁਹਾਡੀ ਠੀਕ ਨਹੀਂ ਹੈਗੀ ਤਾਂ ਫਿਰ ਕੀਪਿੰਗ ਕਿਵੇਂ ਕਰੋਗੇ, ਗੇਂਦਾਂ ਕਿਵੇਂ ਫੜੋਗੇ? ਤਾਂ ਔਖਾ ਕੰਮ ਰਿਸ਼ਭ ਪੰਤ ਦਾ ਵੀ ਹੈ। ਤੇ ਇਹ ਹੁਣ ਮੰਨ ਕੇ ਚੱਲੋ ਕਿ ਜੱਸੀ ਭਾਜੀ ਨੂੰ ਚੌਥਾ ਮੈਚ ਖੇਡਣਾ ਪੈਣਾ ਹੈ, ਕਿਉਂਕਿ 8 ਦਿਨ ਦਾ ਠੀਕ ਠਾਕ ਤੁਹਾਨੂੰ ਆਰਾਮ ਮਿਲ ਗਿਆ। ਬਾਕੀ ਦੂਜੀ ਖਬਰ ਇਹ ਹੈ ਕਿ ਅੰਸ਼ੁਲ ਕੰਬੋਜ, ਉਹੀ ਆਪਣੇ ਹਰਿਆਣੇ ਦਾ ਮੁੰਡਾ, ਕੰਬੋਜਾਂ ਦਾ ਮੁੰਡਾ, ਉਹਨੂੰ ਕਿਹਾ ਗਿਆ ਕਿ ਟੀਮ ਦੇ ਨਾਲ ਜੁੜੋ, ਹੋ ਸਕਦਾ ਉਹਨਾਂ ਦੀਆਂ ਸੇਵਾਵਾਂ ਵੀ ਲੈਣੀਆਂ ਪੈ ਜਾਣ। ਤੇ ਪਿਛਲੇ ਸਾਲ ਆ ਨਵੰਬਰ ਦਸੰਬਰ ਦੀ ਗੱਲ ਹੈ, ਹਰਿਆਣੇ ਵਜੋਂ ਖੇਡਦੇ ਹੋਏ ਅੰਸ਼ੁਲ ਕੰਬੋਜ ਨੇ ਕੇਰਲਾ ਦੇ ਖਿਲਾਫ ਰਣਜੀ ਮੈਚ ਦੀ ਇੱਕ ਇਨਿੰਗ ਦੀਆਂ 10 ਵਿਕਟਾਂ ਲਈਆਂ ਸੀ। ਇਹ ਕਹਾਣੀ ਤੁਹਾਨੂੰ ਪਤਾ ਹੈ, ਪਰ ਇਹ ਕਹਾਣੀ ਹੈ ਜੀ ਚਾਰ ਆਪਣੇ ਵੀਰਾਂ ਦੇ ਫੱਟੜ ਹੋਣ ਦੀ। ਦੂਜੀ ਕਹਾਣੀ, ਜਿਹੜਾ ਅਗਲਾ ਟੈਸਟ ਮੈਚ ਹੈ ਚੌਥਾ, ਉਹ ਹੋਣਾ ਜੀ ਓਲਡ ਟਰੈਫਰਡ ਵਿੱਚ, ਮੈਨਚੈਸਟਰ ਵਿੱਚ। ਤੇ ਜਿਹੜੇ ਸਾਡੇ ਵੀਰ ਭੈਣ ਫੁੱਟਬਾਲ ਫਾਲੋ ਕਰਦੇ ਆ, ਉਹਨਾਂ ਨੂੰ ਪਤਾ ਹੈ ਕਿ ਮੈਨਚੈਸਟਰ ਵਿੱਚ ਇੱਕ ਨਹੀਂ ਦੋ ਓਲਡ ਟਰੈਫਰਡ ਹੈ। ਇੱਕ ਤਾਂ ਆਪਣਾ ਕ੍ਰਿਕਟ ਵਾਲਾ ਤੇ ਦੂਜਾ ਮੈਨਚੈਸਟਰ ਯੂਨਾਈਟਿਡ ਦਾ ਹੋਮ ਗਰਾਊਂਡ, ਜਿਹਨੂੰ ਥੀਏਟਰ ਆਫ ਡ੍ਰੀਮਸ ਕਿਹਾ ਜਾਂਦਾ ਹੈ। ਆਪਣੀ ਟੀਮ, ਕੋਚ ਸਾਹਿਬ ਸਾਰੇ ਉੱਥੇ ਗਏ ਹੈ। ਮਤਲਬ ਜੇ ਤੁਸੀਂ ਮੈਨਚੈਸਟਰ ਜਾਓ, ਭਾਵੇਂ ਫੁੱਟਬਾਲ ਦੇਖਦੇ ਹੋ ਨਹੀਂ ਦੇਖਦੇ, ਉਹ ਐਡਾ ਵੱਡਾ ਇੱਕ ਕਹਿ ਸਕਦੇ ਹੋ ਇੱਕ ਥਾਂ ਹੈਗੀ, ਇੰਨੀ ਮਸ਼ਹੂਰ ਥਾਂ ਹੈਗੀ, ਉੱਥੇ ਜਾਣਾ ਹੀ ਜਾਣਾ ਹੁੰਦਾ ਹੈ। ਜਿਵੇਂ ਲੰਡਨ ਜਾਣ ਵਾਲੇ ਲਾਰਡਸ ਜਾਂਦੇ ਹੀ ਜਾਂਦੇ ਆ, ਭਾਵੇਂ ਕ੍ਰਿਕਟ ਦਾ ਕੱਖ ਨਾ ਪਤਾ ਹੋਵੇ। ਬਾਕੀ ਮੈਂ ਵੀ ਮਾੜੀ ਮੋਟੀ ਕਮੈਂਟਰੀ ਕੀਤੀ ਹੋਈ ਹੈ। ਉਹ ਜਦੋਂ ਸਰ ਐਲੈਕਸ ਫਰਗਸਨ ਟੀਮ ਦੇ ਕੋਚ ਹੁੰਦੇ ਸੀ, ਵੇਨ ਰੂਨੀ ਖੇਡਦੇ ਸੀ, ਪੀਟਰ ਕਰਾਊਚ ਖੇਡਦੇ ਸੀ, ਉਹ ਵਾਲੇ ਜ਼ਮਾਨੇ ਵਿੱਚ, ਤੇ ਦੋ ਕੁ ਫੁੱਟਬਾਲ ਵਰਲਡ ਕੱਪਾਂ ਦੀ ਵੀ ਮੈਂ ਹਿੰਦੀ ਵਿੱਚ ਮਾੜੀ ਜਿਹੀ ਕਮੈਂਟਰੀ ਕੀਤੀ ਸੀ, ਤਾਂ ਮਾੜਾ ਜਿਹਾ ਮੈਨੂੰ ਪਤਾ ਹੈਗਾ। ਆਪਣੀ ਟੀਮ ਉੱਥੇ ਗਈ, ਜੱਫੀਆਂ ਪਾ ਪਾ ਕੇ ਗੌਤਮ ਗੰਭੀਰ ਸਾਹਿਬ ਨੇ ਹੈਰੀ ਮੈਗਵਾਇਰ ਨਾਲ ਫੋਟੋਆਂ ਖਿਚਾਈਆਂ, ਸ਼ੁਭਮਨ ਗਿੱਲ ਤੇ ਰਿਸ਼ਭ ਪੰਤ ਨੇ ਉਹ ਪੈਨਲਟੀਆਂ ਵੀ ਮਾਰੀਆਂ, ਕਿੱਕਾਂ ਮਾਰੀਆਂ, ਪਤਾ ਨਹੀਂ ਕਿੰਨੇ ਕੁ ਗੋਲ ਕੀਤੇ, ਪਰ ਜਾ ਕੇ ਉੱਥੇ ਫੀਲ ਲੈ ਕੇ ਆਏ ਹੈ। ਜਿਵੇਂ ਲਾਰਡਸ ਨੂੰ ਕ੍ਰਿਕਟ ਦਾ ਸਭ ਤੋਂ ਮੰਨਿਆ ਪਰਮੰਨਿਆ ਗਰਾਊਂਡ ਕਿਹਾ ਜਾਂਦਾ ਹੈ, ਉੱਦਾਂ ਓਲਡ ਟਰੈਫਰਡ ਨੂੰ ਫੁੱਟਬਾਲ ਦੀ ਦੁਨੀਆ ਵਿੱਚ ਬਹੁਤ ਹੀ ਸਨਮਾਨ ਦਿੱਤਾ ਜਾਂਦਾ ਹੈ। ਇਹ ਦੂਜੀ ਖਬਰ ਸੀ ਜੀ। ਤੀਜੀ ਗੱਲ, ਝੋਟਾ ਪੰਜਾਬ ਦਾ ਮਿਚਲ ਓਵਨ ਯਾਦ ਹੈ? ਹੱਥ ਖੜਾ ਕਰੋ ਕਿਹਨੂੰ ਕਿਹਨੂੰ ਯਾਦ ਹੈ। ਉਹ ਜਿਹੜੇ ਚਲਦੇ IPL ਵਿੱਚ ਰਿਪਲੇਸਮੈਂਟ ਬਣ ਕੇ ਆਏ ਸੀ ਗੁੱਲੂ ਵੀਰੇ ਦੀ, ਆਸਟ੍ਰੇਲੀਆ ਵਾਲੇ, ਉਹਨਾਂ ਨੇ ਆਸਟ੍ਰੇਲੀਆ ਦੀ ਜਰਸੀ ਪਾ ਕੇ ਪਹਿਲਾ T20 match ਖੇਡਿਆ ਤੇ ਪਹਿਲੇ T20 'ਚ ਗਾਹ ਪਾਤਾ, 50 ਬਣਾਤੀ। ਵੈਸਟ ਇੰਡੀਜ਼ ਨਾਲ T20 match ਹੋਣ ਡਿਆ ਸੀ ਤੇ 189 ਰਨ ਬਣਾਏ ਸੀ ਵੈਸਟ ਇੰਡੀਜ਼ ਨੇ, ਤੇ ਮਿਚਲ ਓਵਨ ਨੇ 27 ਗੇਂਦਾਂ ਵਿੱਚ 50 ਰਨ ਬਣਾਏ ਤੇ ਆਸਟ੍ਰੇਲੀਆ 19ਵੇਂ ਓਵਰ ਵਿੱਚ ਹੀ ਮੈਚ ਜਿੱਤ ਗਈ। ਸਾਡਾ ਪੰਜਾਬ ਦਾ ਝੋਟਾ ਇੱਥੇ ਚੰਗੀ ਫਾਰਮ ਲਾਏਗਾ ਤਾਂ ਹੋ ਸਕਦਾ ਹੈ ਜਿਹੜੀ ਮਿੰਨੀ ਆਕਸ਼ਨ ਹੋਣੀ ਹੈ ਕੁਝ ਹਫ਼ਤਿਆਂ ਬਾਅਦ, ਕੁਝ ਮਹੀਨਿਆਂ ਬਾਅਦ, ਉਹਦੇ ਵਿੱਚ ਉਹਨਾਂ ਦੀ ਪਰਚੀ ਮਜ਼ਬੂਤ ਹੋ ਜਾਵੇ। ਅਗਲੀ ਗੱਲ ਤੇ ਆਉਂਦੇ ਹਾਂ, ਕਿਉਂਕਿ ਆਪਣੀ ਟੀਮ ਇੰਗਲੈਂਡ ਇਸ ਟਾਈਮ ਹੈਗੀ ਹੈ ਤੇ ਪਿਛਲੇ ਕਿੰਨੇ ਦੋ ਕਿ ਤਿੰਨ ਜਿਹੜੀ ਵਰਲਡ ਟੈਸਟ ਚੈਂਪੀਅਨਸ਼ਿਪ ਹੁੰਦੀ ਹੈ WTC, ਉਹਦੇ ਫਾਈਨਲ ਇੰਗਲੈਂਡ ਵਿੱਚ ਹੋਏ ਸੀ। ਦੋ ਵਾਰ ਤਾਂ ਆਪਾਂ ਹੀ ਖੇਡੇ ਆ, ਇਸ ਵਾਰੀ ਸਾਊਥ ਅਫਰੀਕਾ ਜਿੱਤ ਕੇ ਗਿਆ ਤੇ ਹੁਣ ਕਿਹਾ ਜਾ ਰਿਹਾ ਕਿ ਅਗਲੇ ਤਿੰਨ ਵੀ ਇੰਗਲੈਂਡ ਵਿੱਚ ਹੋਣਗੇ, 2027 ਵਾਲਾ, 2029 ਵਾਲਾ ਤੇ 2031 ਵਾਲਾ, ਮਤਲਬ ਕਿ ਅਗਲੇ 6 ਕੁ ਸਾਲ ਤੱਕ।
ਆਪਾਂ ਵੀ ਦਾਅਵਾ ਪੇਸ਼ ਕੀਤਾ ਸੀ, ਇੰਡੀਆ ਨੇ ਵੀ ਦਾਅਵਾ ਪੇਸ਼ ਕੀਤਾ ਸੀ ਕਿ ਮਾਲਕੋ ਸਾਡੇ ਵੀ ਆ ਜਾਓ, ਸਾਡੇ ਵੀ ਬੜੇ ਸੋਹਣੇ ਸੋਹਣੇ ਵੱਡੇ ਵੱਡੇ ਗਰਾਊਂਡ ਹੈਗੇ ਆ, ਜਨਤਾ ਕ੍ਰਿਕਟ ਦੇਖਣ ਆਂਦੀ ਹੈ। ਪਰ ICC ਦੀ ਹੁਣੇ ਹੁਣੇ ਮੀਟਿੰਗ ਹੋਈ ਸੀ ਜੀ, ਸਿੰਗਾਪੁਰ ਹੋਈ ਸੀ ਕਿ ਹਾਂ ਸਿੰਗਾਪੁਰ ਹੀ ਹੋਈ ਸੀ, ਤੇ ਉਹ ਕਹਿੰਦੇ ਨਹੀਂ ਜੀ, ਇੰਗਲੈਂਡ ਨੇ ਬੜਾ ਸਫਲਤਾਪੂਰਵਕ ਤਰੀਕੇ ਨਾਲ ਇਹਨਾਂ ਦੀ ਮੇਜ਼ਬਾਨੀ ਕੀਤੀ ਹੈ, ਤੁਹਾਨੂੰ ਅਸੀਂ ਅਗਲੇ ਤਿੰਨ ਹੋਰ WTC final ਦਿੰਦੇ ਹਾਂ। ਇਹਦੇ ਬਾਰੇ ਜਰਾ ਆਪਣੀ ਸਲਾਹ ਦੱਸੋ ਕਿ ਕੀ ਇੰਗਲੈਂਡ ਤੋਂ ਬਾਹਰ ਵੀ ਫਾਈਨਲ ਕਰਵਾ ਲਓ ਯਾਰ, ਕੀ ਫਰਕ ਪੈਂਦਾ ਹੈ, ਹੈਨਾ? ਤੇ ਪੰਜਵੀਂ ਖਬਰ ਹੈਗੀ ਹੈ ਜੀ ਇੰਡੀਆ ਪਾਕਿਸਤਾਨ ਦੀ। ਹੁਣ ਤੁਹਾਨੂੰ ਪਤਾ ਹੈ ਕਿ ਜਿੰਨੇ ਕੁ ਰਿਟਾਇਰਡ ਕ੍ਰਿਕਟਰ ਹੈ, ਕਮੈਂਟਰੀ ਵੀ ਕਰਦੇ ਹੈ, ਬਿਜ਼ਨਸ ਵੀ ਕਰਦੇ ਹੈ, ਆਪਣੀਆਂ ਲੀਗਾਂ ਵੀ ਖੇਡਦੇ ਹੈ। ਲੈਜੈਂਡਸ ਲੀਗ ਕਰਕੇ ਕੋਈ 36 ਕੁ ਸੌ ਲੀਗਾਂ ਚੱਲ ਰਹੀਆਂ, ਕੋਈ 150 ਦੀ ਮੈਂ ਵੀ ਕਮੈਂਟਰੀ ਕੀਤੀ ਹੋਈ ਹੈ। ਆਹ ਲੀਗ ਇੰਗਲੈਂਡ ਵਿੱਚ ਹੋ ਰਹੀ ਹੈ, ਸ਼ਾਇਦ ਬਰਮਿੰਘਮ ਵਿੱਚ ਹੀ ਚੱਲ ਰਹੀ ਹੈ, ਵਰਲਡ ਕ੍ਰਿਕਟ ਆਫ ਲੈਜੈਂਡਸ ਕਰਕੇ, ਜਿਹਦੇ ਵਿੱਚ ਸ਼ਿਖਰ ਭਾਜੀ ਹੈਗੇ ਆ, ਜਿਹਦੇ ਯੁਵਰਾਜ ਭਾਜੀ ਹੈਗੇ ਆ, ਪਠਾਨ ਬ੍ਰਦਰਜ਼ ਹੈਗੇ ਆ, ਹੋਰ ਬਹੁਤ ਸਾਰੇ ਪਲੇਅਰ ਹੈਗੇ ਆ ਇੰਡੀਆ ਦੇ ਮੰਨੇ ਪਰਮੰਨੇ। ਤੇ ਇੰਡੀਆ ਪਾਕਿਸਤਾਨ ਦਾ ਮੈਚ ਹੋਣਾ ਸੀ। ਪਹਿਲੇ ਤਾਂ ਸੁਰੇਸ਼ ਰੈਨਾ ਨੇ, ਸ਼ਿਖਰ ਧਵਨ ਨੇ ਤੇ ਇਰਫਾਨ ਪਠਾਨ ਨੇ ਆਪਣਾ ਨਾਮ ਵਾਪਸ ਲੈ ਲਿਆ ਕਿ ਅਸੀਂ ਨਹੀਂ ਇਹ ਪਾਕਿਸਤਾਨ ਦੇ ਖਿਲਾਫ ਖੇਡਣਾ। ਉਸ ਤੋਂ ਬਾਅਦ ਪੂਰੀ ਟੀਮ ਕਹਿੰਦੀ ਅਸੀਂ ਨਹੀਂ ਖੇਡਣਾ। ਆਹ ਮੈਚ ਹੋ ਗਿਆ ਜੀ ਰੱਦ। ਉਹ ਗੱਲ ਵੱਖਰੀ ਹੈ, ਬਾਅਦ ਵਿੱਚ ਅਜੇ ਦੇਵਗਨ ਤੇ ਸ਼ਾਹਿਦ ਅਫਰੀਦੀ ਜੱਫੀਆਂ ਪਾ ਪਾ ਕੇ ਗੱਲਾਂ ਕਰਨ ਡਏ ਸੀ। ਚਲੋ ਉਹਨਾਂ ਦਾ ਆਪਸ ਦਾ ਹਿਸਾਬ ਕਿਤਾਬ ਹੈਗਾ, ਆਪਾਂ ਕਾਹਨੂੰ ਜੱਜ ਕਰਨਾ। ਪਰ ਕਿੰਨੀ ਦੇਰ ਤੱਕ ਪਾਕਿਸਤਾਨ ਨਾਲ ਕ੍ਰਿਕਟ ਆਪਾਂ ਨਹੀਂ ਖੇਡਾਂਗੇ? ਕਿਉਂਕਿ ਏਸ਼ੀਆ ਕੱਪ ਹਾਕੀ ਦਾ ਇੰਡੀਆ ਇਸ ਸਾਲ ਹੋਣ ਜਾ ਰਿਹਾ ਹੈ, ਜੂਨੀਅਰ ਵਰਲਡ ਕੱਪ ਹਾਕੀ ਦਾ ਇਸ ਸਾਲ ਇੰਡੀਆ ਹੋਣ ਜਾ ਰਿਹਾ ਹੈ, ਦੋਵਾਂ ਵਿੱਚ ਪਾਕਿਸਤਾਨ ਨੇ ਆਣਾ ਹੈ, ਮਨਜ਼ੂਰੀ ਵੀ ਮੇਰੇ ਖਿਆਲ ਨਾਲ ਮਿਲ ਗਈ ਹੋਈ ਹੈ। ਕਿੰਨੀ ਦੇਰ ਤੱਕ ਆਪਾਂ ਉਹਨਾਂ ਨਾਲ ਖੇਡਣਾ ਬੰਦ ਕਰਾਂਗੇ? ਕੀ ਖੇਡਣਾ ਬੰਦ ਕਰਨਾ ਚਾਹੀਦਾ ਹੈ? ਆਪਣੀ ਸਲਾਹ ਜ਼ਰੂਰ ਦੱਸਿਓ। ਇਹ ਟੌਪਿਕ ਇਹੋ ਜਿਹਾ ਹੈਗਾ ਜਿਹਦੇ ਤੇ ਆਪਾਂ ਲੰਬੀ ਗੱਲ ਕਰ ਸਕਦੇ ਹਾਂ ਕਿ ਮਤਲਬ ਜਦੋਂ ਦਾ ਪਾਕਿਸਤਾਨ ਅੱਡ ਹੋਇਆ ਆਪਣੇ ਤੋਂ, ਕਿਆ ਕੋਈ 2, 4, 6 ਮਹੀਨੇ ਦਾ ਇਹੋ ਜਿਹਾ ਇੱਕ ਫੇਜ਼ ਆਇਆ ਜਦੋਂ ਉਹਨਾਂ ਨੇ ਬਦਮਾਸ਼ੀ ਨਾ ਕੀਤੀ ਹੋਵੇ? ਹਰ ਮਹੀਨੇ ਹੀ ਬਦਮਾਸ਼ੀ ਹੋ ਰਹੀ ਹੁੰਦੀ ਹੈ, ਗੋਲਾਬਾਰੀ ਹੋ ਰਹੀ ਹੁੰਦੀ ਹੈ, ਅੱਤਵਾਦ ਹੋ ਰਿਹਾ ਹੈ ਅਨਫੋਰਚੂਨੇਟਲੀ। ਪਰ ਆਪਾਂ ਕਦੇ ਵਿੱਚੋਂ ਮਾੜਾ ਜਿਹਾ ਕ੍ਰਿਕਟ ਬੰਦ ਕਰਦੇ ਹਾਂ, ਹਾਕੀ ਬੰਦ ਕਰਦੇ ਹਾਂ, ਫਿਰ ਖੇਡਣੀ ਸ਼ੁਰੂ ਕਰ ਦਿੰਦੇ ਹਾਂ। ਤੇ ਕਿੰਨੀ ਦੇਰ ਤੱਕ ਬੰਦ ਕਰੀਏ? ਜਾਂ ਜਮਾਂ ਹੀ ਫੋਰ ਐਵਰ ਸਦਾ ਵਾਸਤੇ ਬਾਇਕਾਟ ਕਰ ਦਈਏ, ਭਾਵੇਂ ਵਰਲਡ ਕੱਪ ਦਾ ਫਾਈਨਲ ਹੋਵੇ, ਭਾਵੇਂ ਓਲੰਪਿਕਸ ਦਾ ਫਾਈਨਲ ਹੋਵੇ, ਅਸੀਂ ਨਹੀਂ ਖੇਡਣਾ। ਉਹ ਇੱਕ ਗੱਲ ਹੈ ਕਿ ਇੱਕ ਆਰਜ਼ੀ ਫੇਜ਼ ਹੈ, ਇੱਕ ਟੈਂਪਰੇਰੀ ਫੇਜ਼ ਹੈ, ਇਹ ਵੀ ਥੋੜ੍ਹੀ ਦੇਰ ਬਾਅਦ ਕੰਮ ਵਾਪਸ ਆ ਜਾਏਗਾ ਪਟਰੀ ਤੇ। ਆਪਣੀ ਸਲਾਹ ਜ਼ਰੂਰ ਦੱਸਿਓ। ਇਹ ਸੀ ਇਸ ਵੀਡੀਓ ਦੀਆਂ ਮੇਨ ਪੰਜ ਗੱਲਾਂ ਸਰਪੰਚ ਅਤੇ ਸਪੋਰਟਸ ਵਿੱਚ। ਅਗਲੀ ਵੀਡੀਓ ਤੁਹਾਡੇ ਵਾਸਤੇ ਹੋਰ ਲੈ ਕੇ ਆਉਂਗਾ ਇਸ ਟੈਸਟ ਮੈਚ, ਟੈਸਟ ਸ਼੍ਰਿੰਖਲਾ ਨਾਲ ਜੁੜੇ ਹੋਏ ਵੀ, ਤੇ ਵਾਪਸ IPL ਤੇ ਚੱਲਾਂਗੇ। ਜਿੱਦਾਂ ਮੈਂ ਪੰਜਾਬ ਦੀ ਦੋ ਵੀਡੀਓ ਦੀ ਸੀਰੀਜ਼ ਬਣਾਈ ਸੀ ਨਾ, ਕਿਹਨੂੰ ਕਿਹਨੂੰ ਯਾਦ ਹੈ? ਹੱਥ ਖੜ੍ਹਾ ਕਰੋ, ਕਿਹਨੇ ਕਿਹਨੇ ਨਹੀਂ ਵੇਖੀ, ਕਿਉਂ ਨਹੀਂ ਵੇਖੀ, ਮੁਰਗੇ ਬਣ ਜਾਓ। ਪੰਜਾਬ ਕਿੰਗਸ ਰਿਟੈਂਸ਼ਨ ਤੇ ਰਿਲੀਜ਼, ਕਿਹੜੇ ਪਲੇਅਰ ਰਿਟੇਨ ਕਰ ਸਕਦੀ ਹੈ, ਕਿਹੜੇ ਪਲੇਅਰ ਰਿਲੀਜ਼ ਕਰ ਸਕਦੀ ਹੈ, ਐਸੇ ਗੱਲ ਨੂੰ ਅੱਗੇ ਤੋਰਾਂਗੇ। ਫਾਈਨਲ ਜਿੱਤਣ ਵਾਲੀ ਟੀਮ RCB ਤੇ ਆਵਾਂਗੇ ਤੇ ਬਾਕੀ ਵੀ ਸਾਰੀਆਂ ਟੀਮਾਂ ਦੀ ਗੱਲ ਕਰਾਂਗੇ ਅਗਲੇ ਵੀਡੀਓਜ਼ ਦੀ ਲੜੀ ਵਿੱਚ। ਤੇ ਤੁਸੀਂ ਕਿਹੜੇ ਟੌਪਿਕਸ ਤੇ ਚਾਹੁੰਦੇ ਹੋ ਕਿ ਆਪਾਂ ਵੀਡੀਓਜ਼ ਵਿੱਚ ਗੱਲਬਾਤ ਕਰੀਏ, ਉਹ ਕਿਰਪਾ ਕਰਕੇ ਜ਼ਰੂਰ ਦੱਸਿਓ। ਫਿਲਹਾਲ ਇਜਾਜ਼ਤ ਦਿਓ, ਸਤਿ ਸ਼੍ਰੀ ਅਕਾਲ, ਰੱਬ ਰਾਖਾ।